ਕਵੀ ਨੇ ਲਿਖਿਆ, ਕਹਿੰਦਾ ਇਹ ਕਹਿ ਕੇ, ਇਹਨਾਂ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ, ਆ ਬੀਜੇਪੀ ਵਾਲੇ, ਆ ਕਾਂਗਰਸ ਵਾਲੇ, ਇਹਨਾਂ ਬਾਰੇ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ, ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ, ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ੍ਹ ਇਨਸਾਨ ਹੀ ਬਥੇਰੇ ਨੇ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਨਾ, ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ। ਜਿੱਧਰ ਵੀ ਮੈਂ ਦੇਖਦਾ, ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ, ਝੋਨਾ, ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ? ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ। ਇਹ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ। ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ, ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ, ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ। ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਉਫਸਰਾਂ ਨੂੰ ਸੁਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ, ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ ਕਰਦੇ ਨੇ, ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼, ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ, ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆ ਉਹ। ਮੈਨੂੰ ਕੋਈ ਇਹ ਫਿਕਰ ਨਹੀਂ ਰਾਜ ਭਾਗ ਰਹੂਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪਊ, ਉਹ ਕਰਨਾ। ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਯਾਦ ਕਰਦੇ ਰਹਿਣ। आदमी बड़ा सालों से नहीं, आदमी बड़ा ख्यालों से होता है। ਭਗਤ ਸਿੰਘ 23 ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਤੇ ਅੱਜ ਵੀ 23 ਸਾਲ ਦਾ, ਆਉਣ ਵਾਲੇ 1000 ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਲੰਘ ਜਾਣਗੀਆਂ, ਉਹ 23 ਸਾਲ ਦਾ ਹੀ ਰਹੂਗਾ।
ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ, ਯਾਦਦਾਸ਼ਤ ਕਮਜ਼ੋਰ ਹੈ, ਲੋਕ ਭੁੱਲ ਜਾਂਦੇ ਆ। ਐਂ ਕਿਵੇਂ ਭੁੱਲ ਜਾਂਦੇ ਲੋਕ? ਮਾਵਾਂ ਭੁੱਲ ਜਾਣਗੀਆਂ ਆਪਦੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੀਆਂ? ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ?
ਇਹਨਾਂ ਨੂੰ ਇਹ ਆ ਵੀ ਕੋਈ ਗੱਲ ਨਹੀਂ, ਹੁਣ ਲੋਕਾਂ ਦਾ ਕੀ ਆ, ਹੁਣ ਇੱਧਰ ਮਗਰ ਲੱਗ ਜਾਣਗੇ, ਹੜ੍ਹਾਂ ਵੇਲੇ ਬਹੁਤ ਅਸੀਂ ਪੈਸੇ ਵੰਡੇ। ਉਹ ਕਿਹੜੇ ਪੈਸੇ ਵੰਡੇ? ਗੁਰੂ ਦੀ ਗੋਲਕ ਸੀ ਓਏ, ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐਂ ਵੰਡ ਤੇ ਗੱਥੀ ਜਿਹੀ ਫੜਾਤੀ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ, ਕਹਿੰਦੇ ਲਿਆ ਸਰਪੰਚ ਫੜਾ, ਉਹ ਤੋਂ ਵਾਪਸ ਲੈ ਲਿਆ, ਕਹਿੰਦੇ ਚੱਲ ਫੋਟੋ ਹੋ ਗਈ, ਵਧੀਆ ਗੱਲ ਹੈ। ਆਹ ਵੰਡੇ ਨੇ। ਮੈਂ ਜਾਣਦਾ ਇਹਨਾਂ ਨੂੰ, ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹ 'ਚ ਪੈਸੇ ਜਾ ਸਕਦੇ ਆ, ਨਿਕਲਦੇ ਨਹੀਂ ਬਾਈ ਜੀ, ਨਿਕਲਦੇ ਨਹੀਂ ਹੈਗੇ। ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ। ਤਿੰਨ ਐਮਐਲਏ ਆ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ। ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ। ਮੈਂ ਕਿੱਥੋਂ ਪਹਾੜ ਦੇਵਾਂ ਬਈ? ਮੈਨੂੰ ਪਹਾੜ ਦਿਓ ਕਹਿੰਦੀ, ਸਾਰੇ ਜਿਹੜੇ ਤੁਸੀਂ ਮੇਰੇ ਨਾਂ ਲਾਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ। ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ। ਤੁਸੀਂ ਬਣਾਏ ਸੀ ਜਰਨੈਲ ਉਹ, ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ, ਉਹ ਲਾਹਤੀ। ਜਦੋਂ ਗੰਨਾ ਪੀੜਦੇ ਆ, ਅੱਜ ਕੱਲ੍ਹ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜ੍ਹੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜ੍ਹਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲ ਆਉਂਦਾ, ਸ਼ੱਕਰ ਨਿਕਲ ਆਉਂਦੀ ਹੈ। ਹਾਂ, ਥੋੜ੍ਹਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ 'ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂਵਾਲੇ ਬਾਗ ਵਾਲਾ, ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ। ਉਹ ਬਾਜਵਾ ਫਿਰਦਾ। ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ।
ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ। ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ, ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ 2-2 ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ CIA staff 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ। ਫਿਰ ਉਹ ਕਿਹੜੇ ਆ ਉਹ ਜਿਹੜੇ ਅੱਡ ਹੋਏ ਇਹਨਾਂ ਤੋਂ, ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ, ਜਿਹੜੇ ਅੱਡ ਹੋਏ ਇਹਨਾਂ ਤੋਂ ਅਕਾਲੀ ਦਲ ਤੋਂ, ਅਯਾਲੀ ਹੋਰੀ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ, ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ ਹਨਾ। ਦੱਸੋ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਹਾਲੇ ਤੇ ਹਰੇ ਪੱਤੇ ਆਉਣਗੇ। ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ ਜਥੇਦਾਰ, ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਘਰੇ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਦੋਂ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁਖਾਸਨ 'ਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਓਏ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ, ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ? ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ। ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ, 15 ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਕੰਮ ਨਹੀਂ ਕੀਤਾ ਕੋਈ। ਕਿ ਚੰਡੀਗੜ੍ਹੋਂ ਵਿਧਾਨ ਸਭਾ ਚੱਲ ਕੇ ਗੁਰੂ ਦੇ ਚਰਨਾਂ ਜਾ ਰਹੀ ਹੈ, ਕਹਿੰਦੇ ਇਹ ਵੀ ਡਰਾਮਾ ਹੈ। ਲੈ, ਇਸੇ ਗੱਲ ਤੇ ਤਾਂ ਖੜ ਜਾਓ ਨਾ, ਇਹ ਤਾਂ ਤੁਸੀਂ ਖੜਾਓਗੇ 11 ਤਰੀਕ ਨੂੰ ਹੁਣ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ, ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਹਾਂ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ तो आगे से सुधार हो रहा है? ਕਹਿੰਦਾ ਸੁਧਾਰ ਹੋ ਰਿਹਾ ਜੀ। ਉਹ ਇੱਕ ਬਾਜਵੇ ਦਾ ਭਾਈ ਫਤਿਹ ਜੰਗ, ਪੰਜਾਬ ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, 20-22 ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚਾਹੁਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਥੋੜੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ, ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं।
ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। 10 ਲੱਖ ਰੁਪਏ ਦਾ ਸਿਹਤ ਬੀਮਾ ਆਉਣ ਵਾਲੇ ਦਿਨਾਂ ਦੇ, ਰਜਿਸਟ੍ਰੇਸ਼ਨ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ 10 ਲੱਖ ਰੁਪਇਆ ਤੁਹਾਡੇ, ਰੱਬ ਨਾ ਕਰੇ ਕੋਈ ਬਿਮਾਰ ਹੋ ਜੇ, ਸਿੱਧਾ ਜਾਓ, ਆਧਾਰ ਕਾਰਡ ਦਿਖਾਓ, ਹਸਪਤਾਲ 'ਚੋਂ ਇਲਾਜ ਕਰਾਓ, ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਸਰਕਾਰ ਕਰੂਗੀ। 10 ਲੱਖ ਰੁਪਏ ਦਾ। ਹੁਣ ਇਹੀ ਦੁੱਖ ਇਹਨੂੰ ਵੀ ਤਾਂ ਸਿੱਖ ਗਏ। ਸਾਈਕਲ ਹੈ, ਸਾਈਕਲ ਸਿੱਧੇ ਹੀ ਥੋੜੀ ਕਾਠੀ ਤੇ ਚੜ ਜਾਂਦਾ ਕੋਈ। ਪਹਿਲਾਂ ਬੱਚਾ ਕੈਂਚੀ ਸਿੱਖਦਾ ਅੱਧੀ, ਫਿਰ ਹੌਲੀ ਹੌਲੀ ਪੂਰੀ ਕੈਂਚੀ ਤੇ ਆ ਜਾਂਦਾ ਉਹ, ਹੌਲੀ ਹੌਲੀ ਡੰਡੇ ਤੇ ਆ ਜਾਂਦਾ, ਫਿਰ ਕਾਠੀ ਤੇ ਆ ਜਾਂਦਾ, ਪੈਰ ਜੇ ਆਉਣ ਲੱਗ ਜਾਂਦੇ ਆ, ਪੰਜਾ ਜਿਹਾ ਐ ਆਉਣ ਲੱਗ ਜਾਂਦਾ ਉੱਤੋਂ ਦੀ ਪੈਡਲ ਦੇ। ਹੁਣ ਅਸੀਂ ਕਾਠੀ ਤੇ ਬਹਿ ਗਏ, ਪੈਰ ਵੀ ਪੂਰੇ ਆਉਣ ਲੱਗ ਗਏ, ਸਾਈਕਲ ਭਜਾਉਣ ਵੀ ਲੱਗ ਗਏ। ਕੱਲਾ ਭਜਾਉਣ ਨਹੀਂ ਲੱਗੇ, ਕੋਈ ਸਵਾਰੀ ਪਿਛਲੇ ਕੈਰੀਅਰ ਤੇ ਬਿਠਾ ਕੇ ਨਾਭੇ ਵੀ ਛੱਡ ਕੇ ਆਉਣ ਲੱਗ ਗਏ। ਕੈਰੀਅਰ ਫੇਰ ਖਾਲੀ ਆ, ਹੁਣ ਹੋਰ ਬਿਠਾਵਾਂਗੇ ਇੱਕ ਅੱਧਾ। ਆਹ ਨਿਕਲੀ ਹੈ ਭੜਾਸ। ਇਹਨੂੰ ਮੈਂ ਕਿਹਾ ਤਾਂ ਨਹੀਂ ਸੀ, ਇਹ ਕਰਾਉਣ ਨੂੰ ਫਿਰਦਾ ਕਿਸੇ ਨੂੰ ਅੰਦਰ। ਇਹ ਚੋਰ ਇੰਨਾ ਵੀ ਤੇਜ਼ ਨਹੀਂ ਹੁੰਦਾ, ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਹੁੰਦਾ। ਨਿਸ਼ਾਨੀਆਂ ਲੱਭੀ ਜਾਂਦੇ ਆ, ਲੱਭ ਗਈਆਂ ਕਈ। ਕੋਈ ਧਮਕੀ ਨਾ ਸਮਝੇ ਇਹਨੂੰ, ਕਾਨੂੰਨ ਆਪਦੀ ਕਾਰਵਾਈ ਕਰੂਗਾ। ਸੋ ਹੁਣ ਜਦੋਂ ਮੇਰੇ ਵਿਰੁੱਧ ਇਹਨਾਂ ਨੂੰ ਕੁਝ ਲੱਭਦਾ ਹੀ ਨਹੀਂ, ਕਿਸੇ ਵਿਰੁੱਧ ਨਹੀਂ ਲੱਭਦਾ ਕੁਝ, ਫਿਰ ਉਹ ਜਿਵੇਂ ਰੌਲਾ ਪਾਉਣ ਤੇ ਆ ਜਾਂਦੇ। ਜਿਵੇਂ ਕੋਈ ਮਾੜਾ ਭਲਵਾਨ ਹੁੰਦਾ, ਉਹਨੂੰ ਪਤਾ ਹੁੰਦਾ ਮੈਂ ਹਾਰ ਰਿਹਾ ਹੁਣ, ਉਹ ਫਿਰ ਦੂਜੇ ਭਲਵਾਨ ਦੇ ਕੰਨ ਤੇ ਦੰਦੀ ਵੱਢ ਲੈਂਦਾ, ਕਦੇ ਕਦੇ ਘਰੂਟ ਮਾਰ ਦਿੰਦਾ। ਇਹ ਉਹ ਕੰਨਾਂ ਤੇ ਦੰਦੀਆਂ ਵੱਢਣ, ਘਰੂਟ ਮਾਰਨ ਤੇ ਆਏ ਹੋਏ ਨੇ ਹੁਣ ਇਹ।